ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ।
ਅਹ ਮੇਰਾ ਜਨਮ ਹੈਗਾ ਸਤੰਬਰ ਉੱਨੀ ਸੌ ਸਤੱਤਰ ਦਾ।
ਅੱਛਾ।
ਔਰ ਕਰੀਬਨ ਉੱਨੀ ਸੌ ਅਠਾਸੀ ਵਿੱਚ ਮੈਂ ਤਬਲਾ ਵਜਾਉਣਾ ਸ਼ੁਰੂ ਕੀਤਾ।
ਸੇਈ ਭਏ ਨਿਹਾਲ।
ਉੱਨੀ ਸੌ ਨੜਿਨਵੇਂ ਦੇ ਨਵੰਬਰ ਮਹੀਨੇ ਦੇ ਅਖੀਰ ਵਿੱਚ ਮੈਨੂੰ ਕਰੰਟ ਪਿਆ, ਪਰ ਇਸ ਗਿਆਰਾਂ ਸਾਲ ਦੇ ਸਫ਼ਰ ਵਿੱਚ ਮੈਨੂੰ ਬਹੁਤ ਪਿਆਰ ਵੀ ਮਿਲਿਆ।
ਹੂੰ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਭਾਈ ਸਾਹਿਬ ਭਾਈ ਹਰਨਾਮ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨਾਲ ਤਬਲਾ ਵਜਾਉਣ ਦਾ ਮੌਕਾ ਮਿਲਿਆ।
ਹੂੰ।
ਆਰਾਧਨਾ।
ਪਰ ਫਿਰ ਜਦੋਂ ਇਹ ਹਾਦਸਾ ਹੋਇਆ, ਇੱਕ ਵਾਰੀ ਫਿਰ ਕੱਟ ਲੱਗ ਗਿਆ ਸੀ, ਸਟਾਪ ਲੱਗ ਗਿਆ ਸੀ। ਔਰ ਕਰੀਬਨ ਰਾਤ ਵੇਲੇ ਮੈਂ ਘਰ ਆਇਆ ਤੇ ਮੈਂ ਥੋੜ੍ਹਾ ਜਿਹਾ ਯਤਨ ਕੀਤਾ ਵੀ ਚਲੋ ਇੱਕ ਵਾਰੀ ਤਬਲਾ ਖੋਲ੍ਹ ਕੇ ਵਜਾ ਕੇ ਦੇਖਦਾ।
ਹੂੰ। ਹਾਂ, ਉਹ ਇੱਕ ਉਮੀਦ ਹੁੰਦੀ ਨਾ ਇੱਕ, ਜਿਹੜਾ ਕ- ਉਹ ਕਹਿੰਦੇ ਕਿ ਜਿਹੜਾ ਅ, ਕੰਮ ਕਰਨਾ ਚਾਹੁੰਦਾ ਹੋਵੇ ਨਾ, ਉਹ ਜ਼ਰੂਰ ਕਰਦਾ ਹੈ।
ਬਿਲਕੁਲ ਬਿਲਕੁਲ ਹਾਂ। ਤਬਲਾ ਖੋਲ੍ਹਿਆ ਪਰ ਮੇਰੇ ਕੋਲ ਵੱਜਿਆ ਨਹੀਂ।
ਹੂੰ।
ਮੈਨੂੰ ਥੋੜ੍ਹੀ ਨਿਰਾਸ਼ਾ ਵੀ ਹੋਈ, ਪਰ ਫਿਰ ਮੈਂ ਪਰਮਾਤਮਾ ਤੇ ਛੱਡ ਦਿੱਤੀ।
ਹੂੰ। ਹੂੰ।
ਜਿਹੜੇ ਮੇਰੇ ਹੈੱਡ ਟੀਚਰ ਸੀ ਮਿਊਜ਼ਿਕ ਦੇ, ਉਹਨਾਂ ਦੇ ਕੋਲ ਚਲਾ ਗਿਆ। ਉਹ ਹਿੰਦੀ 'ਚ ਗੱਲ ਕਰਦੇ ਸਨ, ਮੈਨੂੰ ਉਹ ਕਹਿਣ ਲੱਗੇ, ਰੇ ਰਿੰਕੂ ਤਬਲਾ ਬਜਤਾ ਹੈ? ਮੈਂ ਕਿਹਾ ਮੈਡਮ ਨਹੀਂ ਵੱਜਿਆ। ਕੋਈ ਬਾਤ ਨਹੀਂ, ਤੂੰ ਹਾਰਮੋਨੀਅਮ ਬਜਾ ਲੈਤਾ ਹੈ, ਤੂੰ ਭਜਨ ਗਾ ਲਿਆ ਕਰ।
ਹੂੰ। ਅੱਛਾ। ਹੂੰ।
ਪਰ ਮੇਰੇ ਮਨ 'ਚ ਉਸ ਪ੍ਰਤੀ ਕੋਈ ਖੁਸ਼ੀ ਨਹੀਂ ਸੀ ਮੈਂ ਤਬਲਾ ਛੱਡ ਕੇ ਕੀਰਤਨ ਕਰਾਂ।
ਹੂੰ।
ਮੈਂ ਸਹਿਜੇ ਇੱਕ ਗੱਲ ਕਹਿਤੀ, ਮੈਂ ਕਿਹਾ ਮੈਮ ਜੇ ਤਬਲਾ ਨਾ ਵਜਾ ਸਕਿਆ ਮੈਂ ਗੁਰਦੁਆਰੇ ਨਹੀਂ ਜਾਣਾ।
ਹੂੰ। ਹੂੰ।
ਇਹ ਮੇਰਾ ਸ਼ੌਂਕ ਹੈ, ਭਾਵੇਂ ਇੱਕ ਵਾਰੀ ਵੱਜੇ, ਪਰ ਮੈਂ ਇੱਕ ਵਾਰੀ ਤਬਲਾ ਵਜਾਉਣਾ ਹੈ, ਉਸ ਤੋਂ ਬਾਅਦ ਜੋ ਮਾਲਕ ਕਹੇਗਾ ਉਧਰ ਚੱਲ ਪਾਂਗਾ।
ਹੂੰ। ਹੂੰ। ਹੂੰ।
ਪਹਿਲੀ ਅਪ੍ਰੈਲ ਨੂੰ ਸਵਾਮੀ ਜੀ ਨੇ ਆਪ ਸ਼ਬਦ ਗਾਇਨ ਕੀਤਾ, ਮੈਂ ਤਬਲਾ ਵਜਾਇਆ ਔਰ ਕਰੀਬਨ ਬਹੁਤ ਸਾਰੀਆਂ ਅੱਖਾਂ ਦੀਆਂ ਸੰਗਤ ਦੀਆਂ ਅੱਖਾਂ ਵਿੱਚ ਹੰਝੂ ਸਨ, ਕਿਉਂਕਿ ਸੁਭਾਵਕ ਹੈ ਤੁਸੀਂ ਜਿੱਥੇ ਮਿਲਦੇ ਰਹੇ ਹੋ, ਸੱਤ ਅੱਠ ਮਹੀਨੇ ਇੱਕ ਸਾਂਝ ਰਹੀ ਹੋਵੇ, ਅਚਨਚੇਤ ਐਸਾ ਸਮਾਂ ਆ ਜਾਏ ਔਰ ਦੁਬਾਰਾ ਫਿਰ ਉਸੇ ਖੁਸ਼ੀ ਵਿੱਚ ਰੱਬ ਤੁਹਾਨੂੰ ਲੈ ਜੇ, ਤੇ ਕਈ ਵਾਰੀ ਖੁਸ਼ੀ ਦੇ ਹੰਝੂ ਆ ਜਾਂਦੇ ਨੇ।
ਹੂੰ। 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 ਹੂੰ।
ਇਹ ਐਜ਼ it is ਰਹਿਣਾ।
ਮਤਲਬ ਅੱਛਾ, ਮੂਵਮੈਂਟ ਜਦੋਂ ਤੁਸੀਂ ਅ, ਤੁਹਾਨੂੰ ਕਰੰਟ ਲੱਗਿਆ ਸੀ, ਉਸ ਤੋਂ ਬਾਅਦ ਕੀ ਕੁਝ ਮਹਿਸੂਸ ਨਹੀਂ ਸੀ ਹੁੰਦਾ ਹੱਥ 'ਚ?
ਮਹਿਸੂਸ ਇੱਦਾਂ, ਮੇਰਾ ਫਿੰਗਰ ਸਾਰੀਆਂ ਬੰਦ ਹੋ ਚੁੱਕੀਆਂ ਸਨ, ਜਿਹਨੂੰ ਆਪਾਂ ਕਹਿੰਦੇ ਮੁੱਠੀ ਲਫ਼ਜ਼ ਵਰਤੀਦਾ, ਮੁੱਠੀ ਬਿਲਕੁਲ ਬੰਦ ਸੀ ਮੇਰੀ।
ਅੱਛਾ। ਹੂੰ।
ਤੇ ਜਦੋਂ ਜ਼ੋਰ ਲਗਾ ਕੇ ਉਂਗਲਾਂ ਵੱਖਰੀਆਂ ਕਰਦੇ ਸਾਂ, ਪਰ ਇੱਕ ਦੋ ਸੈਕਿੰਡ ਬਾਅਦ ਵਾਪਸ ਬੰਦ ਹੋ ਜਾਂਦਾ ਸੀ।
ਅੱਛਾ।
ਕਹਿੰਦੇ ਨੇ ਜ਼ਿੰਦਗੀ ਦੀ ਰਾਹ ਆਸਾਨ ਨਹੀਂ ਹੁੰਦੀ। ਜ਼ਿੰਦਗੀ ਦੇ ਵਿੱਚ ਜੇਕਰ ਸੁੱਖ ਆਉਂਦਾ ਹੈ ਤਾਂ ਦੁੱਖ ਵੀ ਜ਼ਿੰਦਗੀ ਦੇ ਨਾਲ ਨਾਲ ਚੱਲਦੇ ਨੇ। ਬਹੁਤ ਸਾਰੀਆਂ ਮੁਸੀਬਤਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ, ਪਰ ਜਿਹੜੇ ਲੋਕ ਇਹਨਾਂ ਮੁਸੀਬਤਾਂ ਤੋਂ ਪਾਰ ਪਾ ਜਾਂਦੇ ਨੇ, ਇਹਨਾਂ ਮੁਸੀਬਤਾਂ ਨੂੰ, ਇਹਨਾਂ ਔਂਕੜਾਂ ਨੂੰ ਆਪਣੀ ਪਛਾਣ ਬਣਾ ਕੇ ਇਹਨਾਂ ਨੂੰ ਅੱਗੇ ਲੰਘ ਜਾਂਦੇ ਨੇ, ਤਾਂ ਉਹ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਅਚੀਵ ਕਰ ਲੈਂਦੇ ਨੇ। ਤਾਂ ਅਜਿਹੀ ਹੀ ਇੱਕ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਮੇਰੇ ਨਾਲ ਬ੍ਰਹਮਜੋਤ ਸਿੰਘ ਮੌਜੂਦ ਹੈਗੇ ਨੇ, ਜੋ ਕਿ ਇੱਕ ਕੀਰਤਨੀਏ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਜਿਹੀ ਮੁਸੀਬਤ ਪੈਂਦੀ ਹੈ, ਇੱਕ ਅਜਿਹਾ ਹਾਦਸਾ ਉਹਨਾਂ ਦੇ ਨਾਲ ਹੁੰਦਾ ਹੈ ਕਿ ਉਹਨਾਂ ਨੂੰ ਆਪਣਾ ਇੱਕ ਹੱਥ ਗਵਾਉਣਾ ਪੈ ਜਾਂਦਾ ਹੈ, ਪਰ ਉਹਨਾਂ ਦੇ ਵੱਲੋਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜਿਹੜੀ ਉਮੀਦ ਨਹੀਂ ਛੱਡੀ ਗਈ, ਉਮੀਦ ਨੂੰ ਉਹਨਾਂ ਨੇ ਕਾਇਮ ਰੱਖਿਆ ਤੇ ਸਾਰੀਆਂ ਮੁਸੀਬਤਾਂ ਜਿਹੜੀਆਂ ਨੇ ਝੱਲ ਕੇ ਉਹ ਅੱਗੇ ਨਿਕਲੇ ਨੇ। ਤਾਂ ਅੱਜ ਉਹਨਾਂ ਦੇ ਵੱਲੋਂ ਇੱਕ ਆਰਟੀਫਿਸ਼ੀਅਲ ਹੱਥ ਦਾ ਇਸਤੇਮਾਲ ਕਰਕੇ ਕੀਰਤਨ ਜਿਹੜਾ ਉਹ ਵੱਖ-ਵੱਖ ਥਾਵਾਂ ਦੇ ਉੱਪਰ ਕਰਦੇ ਨੇ, ਖਾਸ ਕਰ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਜਿਹੜਾ ਨਾ ਉਹ ਜਾਂਦੇ ਨੇ, ਕੀਰਤਨ ਕਰਦੇ ਨੇ। ਤਾਂ ਤਬਲਾ ਵੀ ਉਹ ਵਜਾ ਲੈਂਦੇ ਨੇ, ਹਾਰਮੋਨੀਅਮ ਵੀ ਵਜਾ ਲੈਂਦੇ ਨੇ। ਸੱਜਾ ਹੱਥ ਹੈ ਤਾਂ ਸੱਜੇ ਹੱਥ ਨੂੰ ਆਪਾਂ ਖਾਸ ਅਹਿਮੀਅਤ ਜ਼ਰੂਰ ਦਿੰਦੇ ਹਾਂ, ਕਿਉਂਕਿ ਜ਼ਿਆਦਾਤਰ ਕੰਮ ਅਸੀਂ ਸੱਜੇ ਹੱਥ ਨਾਲ ਕਰਦੇ ਹਾਂ। ਤਾਂ ਕਿਵੇਂ ਉਹ ਸਾਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਸਟਰਗਲ ਸਹਿਆ ਹੈ, ਕਿਸ ਤਰੀਕੇ ਉਹ ਕੰਮ ਕਰਦੇ ਨੇ, ਸਾਰੀ ਜਾਣਕਾਰੀ ਅਸੀਂ ਇਹਨਾਂ ਤੋਂ ਲਵਾਂਗੇ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ ਆਪ ਜੀ ਦਾ।
ਜੀ ਜੀ ਸਰ, ਸਭ ਤੋਂ ਪਹਿਲਾਂ ਤੇ ਮੈਂ ਇਹੀ ਜਾਣਨਾ ਚਾਹਾਂਗੀ ਕਿ ਆਖਰ ਜ਼ਿੰਦਗੀ ਦੇ ਵਿੱਚ ਹਾਦਸਾ ਕਿਵੇਂ ਵਾਪਰਿਆ ਸੀ, ਕਿਉਂਕਿ ਸ਼ੁਰੂਆਤ ਮੇਰੇ ਖਿਆਲ ਨਾਲ ਤਾਂ ਬਿਲਕੁਲ ਠੀਕ ਸੀਗੀ, ਹੈ ਨਾ? ਬਾਅਦ ਦੇ ਵਿੱਚ ਅਚਾਨਕ ਕਿਵੇਂ ਇਹ ਹਾਦਸਾ ਵਾਪਰਦਾ ਕਿ ਇੱਕ ਹੱਥ ਜਿਹੜਾ ਤੁਹਾਨੂੰ ਗਵਾਉਣਾ ਪੈਂਦਾ?
ਮੇਰਾ ਜਨਮ ਹੈਗਾ ਸਤੰਬਰ ਉੱਨੀ ਸੌ ਸਤੱਤਰ ਦਾ
ਅੱਛਾ।
ਔਰ ਕਰੀਬਨ ਉੱਨੀ ਸੌ ਅਠਾਸੀ ਵਿੱਚ ਮੈਂ ਤਬਲਾ ਵਜਾਉਣਾ ਸ਼ੁਰੂ ਕੀਤਾ ਸੀ।
ਅੱਛਾ, ਦਸ ਸਾਲ ਦੀ ਉਮਰ 'ਚ।
ਹਾਂ, ਤਕਰੀਬਨ ਦਸ ਗਿਆਰਾਂ ਸਾਲ 'ਚ।
ਹੂੰ
ਔਰ ਤਬਲੇ ਦਾ ਸਫ਼ਰ ਮੇਰਾ ਗਿਆਰਾਂ ਕੁ ਸਾਲ ਚੱਲਿਆ ਉੱਨੀ ਸੌ ਨੜਿਨਵੇਂ ਤੱਕ।
ਹੂੰ
ਉੱਨੀ ਸੌ ਨੜਿਨਵੇਂ ਦੇ ਨਵੰਬਰ ਮਹੀਨੇ ਦੇ ਅਖੀਰ ਵਿੱਚ ਮੈਨੂੰ ਕਰੰਟ ਪਿਆ,
ਅੱਛਾ, ਵੀਹ ਸਾਲਾਂ ਦੀ ਉਮਰ 'ਚ।
ਬਾਈ ਸਾਲ।
ਅੱਛਾ, ਵੀਹ ਬਾਈ ਸਾਲ ਦੀ ਉਮਰ ਸੀ।
ਹਾਂਜੀ, ਤੇ ਕਰੰਟ ਮੈਨੂੰ ਲੱਗਿਆ ਸੀ ਗਿਆਰਾਂ ਕੇ ਵੀ ਲਾਈਨ, ਗਿਆਰਾਂ ਹਜ਼ਾਰ ਵੋਲਟਸ ਲਾਈਨ ਤੋਂ।
ਅੱਛਾ।
ਉਹ ਲਾਈਨ ਸਾਡੇ ਘਰ ਦੇ ਉੱਪਰੋਂ ਜਾਂਦੀ ਸੀ
ਅੱਛਾ, ਉਹ ਘਰ ਦੇ ਉੱਪਰੋਂ ਜਿਹੜੀਆਂ ਤਾਰਾਂ ਲੰਘਦੀਆਂ ਨੇ।
ਜੀ, ਹੈਵੀ ਲਾਈਨ ਜਿਹੜੀਆਂ, ਉਹ ਅਚਨਚੇਤ ਤੋਂ ਕਰੰਟ ਪੈ ਗਿਆ।
ਹੂੰ
ਔਰ ਉਹਦੇ ਤੋਂ ਪਹਿਲਾਂ ਮੈਂ ਤਬਲਾ ਵੀ ਵਜਾਉਂਦਾ ਸੀ ਕੀਰਤਨੀਆਂ ਦੇ ਨਾਲ, ਗੁਰੂ ਘਰ ਵਿੱਚ ਵੀ ਡਿਊਟੀ ਕਰਦਾ ਰਿਹਾ।
ਹੂੰ ਹੂੰ
ਉਸ ਦੌਰਾਨ ਜਲੰਧਰ ਇੱਕ ਸਕੂਲ ਹੈ, ਸ਼ਿਵ ਦੇਵੀ ਸਕੂਲ, ਬੱਚੀਆਂ ਦਾ ਸਕੂਲ ਹੈ, ਉੱਥੇ ਮੈਂ ਤਬਲਾ ਟੀਚਰ ਉੱਨੀ ਸੌ ਛਿਆਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਰਿਹਾ ਜੀ।
ਹੂੰ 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 ਅੱਛਾ।
ਤੇ ਉਸੇ ਦੌਰਾਨ ਇਹ ਹਾਦਸਾ ਹੋਇਆ।
ਹੂੰ
ਪਰ ਇਸ ਗਿਆਰਾਂ ਸਾਲ ਦੇ ਸਫ਼ਰ ਵਿੱਚ ਮੈਨੂੰ ਬਹੁਤ ਪਿਆਰ ਵੀ ਮਿਲਿਆ।
ਹੂੰ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਭਾਈ ਸਾਹਿਬ ਭਾਈ ਹਰਨਾਮ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨਾਲ ਤਬਲਾ ਵਜਾਉਣ ਦਾ ਮੌਕਾ ਮਿਲਿਆ।
ਹੂੰ ਅੱਛਾ, ਬਾਅਦ ਹਾਦਸੇ ਤੋਂ ਬਾਅਦ?
ਬਾਅਦ ਵੀ, ਪਹਿਲਾਂ ਵੀ, ਦੋਨੋਂ ਵਾਰੀ।
ਅੱਛਾ। ਹੂੰ
ਉੱਨੀ ਸੌ ਅਠਾਸੀ ਤੋਂ ਉੱਨੀ ਸੌ ਨੜਿਨਵੇਂ ਤੱਕ ਜਿਹੜਾ ਗਿਆਰਾਂ ਸਾਲ ਦਾ ਸਫ਼ਰ ਹੈ, ਇਹਦੇ 'ਚ ਮੈਂ ਹਰਿਮੰਦਰ ਸਾਹਿਬ ਵੀ ਤਬਲਾ ਵਜਾਇਆ, ਬੱਚਿਆਂ ਦੇ ਸਕੂਲ 'ਚ ਨੌਕਰੀ ਵੀ ਕੀਤੀ ਤਬਲਾ ਟੀਚਰ ਵਜੋਂ, ਗੁਰੂ ਘਰਾਂ 'ਚ ਵੀ ਕੀਰਤਨ ਕੀਤਾ ਤਬਲੇ ਤੇ।
ਹੂੰ। ਹੂੰ। ਤਬਲਾ ਸਿਖਾਇਆ। ਹੂੰ।
ਉਹਦੇ ਤੋਂ ਇਲਾਵਾ ਓਪਨਲੀ ਪ੍ਰੋਗਰਾਮ ਵੀ ਕੀਰਤਨੀਆਂ ਨਾਲ ਕਰਾਏ।
ਹੂੰ।
ਨਾਮਵਰ ਕੀਰਤਨੀ ਬੀਬੀ ਬਲਜੀਤ ਕੌਰ ਜੀ ਖਾਲਸਾ ਤਲਵਾੜੇ ਵਾਲੇ, ਉਹਨਾਂ ਦਾ ਇੱਕ ਨਾਮ ਹੈ ਦੁਨੀਆ 'ਚ, ਉਹਨਾਂ ਦੇ ਨਾਲ ਵੀ ਕੀਰਤਨ ਕਰਾਇਆ।
ਹੂੰ। ਹੂੰ। ਹੂੰ।
ਪਰ ਫਿਰ ਜਦੋਂ ਇਹ ਹਾਦਸਾ ਹੋਇਆ, ਇੱਕ ਵਾਰੀ ਫਿਰ ਕੱਟ ਲੱਗ ਗਿਆ ਸੀ, ਸਟਾਪ ਲੱਗ ਗਿਆ ਸੀ।
ਅੱਛਾ।
ਉਸ ਤੋਂ ਬਾਅਦ ਫਿਰ ਜਦੋਂ ਦੁਬਾਰਾ ਚੱਲਿਆ, ਤਕਰੀਬਨ ਉਨੱਤੀ ਮਾਰਚ ਦੋ ਹਜ਼ਾਰ ਦੇ ਵਿੱਚ ਮੈਂ ਚੰਡੀਗੜ੍ਹੋਂ ਆਰਟੀਫਿਸ਼ਲ ਲਵਾਇਆ ਔਰ ਤਕਰੀਬਨ ਰਾਤ ਵੇਲੇ ਮੈਂ ਘਰ ਆਇਆ ਤੇ ਮੈਂ ਥੋੜ੍ਹਾ ਜਿਹਾ ਯਤਨ ਕੀਤਾ ਵੀ ਚਲੋ ਇੱਕ ਵਾਰੀ ਤਬਲਾ ਖੋਲ੍ਹ ਕੇ ਵਜਾ ਕੇ ਦੇਖਦਾ।
ਅੱਛਾ। ਹੂੰ। ਹਾਂ, ਉਹ ਇੱਕ ਉਮੀਦ ਹੁੰਦੀ ਨਾ ਇੱਕ, ਜਿਹੜਾ ਕ- ਉਹ ਕਹਿੰਦੇ ਕਿ ਜਿਹੜਾ ਅ, ਕੰਮ ਕਰਨਾ ਚਾਹੁੰਦਾ ਹੋਵੇ ਨਾ, ਉਹ ਜ਼ਰੂਰ ਕਰਦਾ ਹੈ।
ਬਿਲਕੁਲ ਬਿਲਕੁਲ ਹਾਂ। ਤਬਲਾ ਖੋਲ੍ਹਿਆ ਪਰ ਮੇਰੇ ਕੋਲ ਵੱਜਿਆ ਨਹੀਂ।
ਹੂੰ।
ਮੈਨੂੰ ਥੋੜ੍ਹੀ ਨਿਰਾਸ਼ਾ ਵੀ ਹੋਈ, ਪਰ ਫਿਰ ਮੈਂ ਪਰਮਾਤਮਾ ਤੇ ਛੱਡ ਦਿੱਤੀ।
ਹੂੰ। ਹੂੰ।
ਤੀਹ ਮਾਰਚ ਨੂੰ ਸਾਡੇ ਜਲੰਧਰ ਇੱਕ ਸਕੂਲ ਸਕੂਲ ਹੈਗਾ ਸਵਾਮੀ ਸੰਤ ਦਾਸ ਪਬਲਿਕ ਸਕੂਲ, ਉੱਥੇ ਮਹਾਂਪੁਰਖਾਂ ਦਾ ਬਰਸੀ ਸਮਾਗਮ ਹੁੰਦਾ ਸੀ।
ਹੂੰ। ਅੱਛਾ।
ਉਸ ਦਿਨ ਮੈਂ ਉੱਥੇ ਮੱਥਾ ਟੇਕਣ ਗਿਆ ਸਮਾਗਮ 'ਚ, ਕਿਉਂਕਿ ਉਸ ਵੇਲੇ ਉਹਨਾਂ ਦੇ ਨਾਲ ਹੀ ਕੀਰਤਨ ਕਰਦਾ ਸੀ ਮਹਾਂਪੁਰਖਾਂ ਦੇ ਨਾਲ। ਜਦੋਂ ਮੈਨੂੰ ਕਰੰਟ ਲੱਗਿਆ, ਸਵਾਮੀ ਸ਼ਾਂਤਾਨੰਦ ਜੀ ਗੋਪਾਲ ਨਗਰ ਵਾਲੇ, ਤਿੰਨਾਂ ਦੇ ਨਾਲ।
ਅੱਛਾ, ਪਹਿਲਾਂ। ਹੂੰ। ਅੱਛਾ।
ਤੇ ਮੈਂ ਫਿਰ ਉੱਥੇ ਮੱਥਾ ਟੇਕਣ ਗਿਆ ਤੇ ਮੈਨੂੰ ਸਵਾਮੀ ਜੀ ਨੇ ਇਸ਼ਾਰਾ ਕੀਤਾ ਸਟੇਜ ਤੇ ਬੈਠਣ ਵਾਸਤੇ, ਪਰ ਮੇਰਾ ਮਨ ਨਹੀਂ ਮੰਨਿਆ।
ਹੂੰ।
ਜਿਹੜੀ ਸਟੇਜ ਤੇ ਬੈਠ ਕੇ ਤਬਲਾ ਵਜਾਉਂਦਾ ਰਿਹਾ, ਅੱਜ ਉਹ ਮੈਂ ਵਜਾ ਨਹੀਂ ਸਕਦਾ।
ਹੂੰ।
ਮੈਂ ਸਟੇਜ ਤੇ ਨਹੀਂ ਗਿਆ, ਸੰਗਤ ਵਿੱਚ ਮੈਂ ਥੱਲੇ ਬੈਠ ਗਿਆ।
ਹੂੰ।
ਕੁਝ ਕੁ ਮਿੰਟ ਬੈਠਾ ਤੇ ਮੈਂ ਸ਼ਿਵ ਦੇਵੀ ਸਕੂਲ ਚਲਾ ਗਿਆ।
ਹੂੰ।
ਜਿਹੜੇ ਮੇਰੇ ਹੈੱਡ ਟੀਚਰ ਸੀ ਮਿਊਜ਼ਿਕ ਦੇ, ਉਹਨਾਂ ਦੇ ਕੋਲ ਚਲਾ ਗਿਆ। ਉਹ ਹਿੰਦੀ 'ਚ ਗੱਲ ਕਰਦੇ ਸਨ, ਮੈਨੂੰ ਉਹ ਕਹਿਣ ਲੱਗੇ ਰੇ ਰਿੰਕੂ ਤਬਲਾ ਬਜਤਾ ਹੈ?
ਅੱਛਾ, ਤੁਹਾਡਾ ਘਰ ਦਾ ਨਾਮ ਹੈ?
ਰਿੰਕੂ ਨਾਮ ਮੇਰਾ, ਉਹਦਾ ਨਾਮ ਹੀ ਮੇਰਾ ਫੇਮਸ ਰਿੰਕੂ ਹੀ ਸੀਗਾ।
ਅੱਛਾ। ਅੱਛਾ।
ਰਿੰਕੂ ਤਬਲਾ ਬਜੇਗਾ, ਬਜਤਾ ਹੈ? ਮੈਂ ਕਿਹਾ ਮੈਡਮ ਨਹੀਂ ਵਜਿਆ। ਕੋਈ ਬਾਤ ਨਹੀਂ, ਤੂੰ ਹਾਰਮੋਨੀਅਮ ਬਜਾ ਲੈਤਾ ਹੈ, ਤੂੰ ਭਜਨ ਗਾ ਲਿਆ ਕਰ।
ਹੂੰ। ਅੱਛਾ। ਹੂੰ।
ਪਰ ਮੇਰੇ ਮਨ 'ਚ ਉਸ ਪ੍ਰਤੀ ਕੋਈ ਖੁਸ਼ੀ ਨਹੀਂ ਸੀ ਮੈਂ ਤਬਲਾ ਛੱਡ ਕੇ ਕੀਰਤਨ ਕਰਾਂ।
ਹੂੰ।
ਮੈਂ ਸਹਿਜੇ ਇੱਕ ਗੱਲ ਕਹਿਤੀ, ਮੈਂ ਕਿਹਾ ਮੈਮ ਜੇ ਤਬਲਾ ਨਾ ਵਜਾ ਸਕਿਆ, ਮੈਂ ਗੁਰਦੁਆਰੇ ਨਹੀਂ ਜਾਣਾ।
ਹੂੰ। ਹੂੰ।
ਇਹ ਮੇਰਾ ਸ਼ੌਂਕ ਹੈ, ਭਾਵੇਂ ਇੱਕ ਵਾਰੀ ਵੱਜੇ, ਪਰ ਮੈਂ ਇੱਕ ਵਾਰੀ ਤਬਲਾ ਵਜਾਉਣਾ, ਉਸ ਤੋਂ ਬਾਅਦ ਜੋ ਮਾਲਕ ਕਹੇਗਾ ਉਧਰ ਚੱਲ ਪਾਂਗਾ।
ਹੂੰ। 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 ਹੂੰ।
ਇੱਥੋਂ ਫਿਰ ਮਾਲਕ ਦੀ ਕਿਰਪਾ ਹੋਈ, ਮੈਂ ਸ਼ਾਮ ਵੇਲੇ ਇਤਿਹਾਸਕ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹ ਗਿਆ।
ਹੂੰ।
ਉੱਥੇ ਕੀਰਤਨੀ ਸਨ ਭਾਈ ਸਤਨਾਮ ਸਿੰਘ ਜੀ ਗੁਰਦਾਸਪੁਰ ਵਾਲੇ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਰਿਟਾਇਰ ਹੋਏ ਨੇ।
ਅੱਛਾ। ਹੂੰ।
ਉਹਨਾਂ ਦੇ ਕੋਲ ਮਿਲਣ ਵਾਸਤੇ ਗਿਆ ਤੇ ਉਹ ਆਪਣੇ ਬ੍ਰਦਰ ਨੂੰ ਕਹਿਣ ਲੱਗੇ, ਗੁਰਨਾਮ ਸਿੰਘ ਨਾਮ ਸੀ ਉਹਨਾਂ ਦਾ, ਕਹਿਣ ਲੱਗੇ ਗੁਰਨਾਮ ਤਬਲਾ ਲੈ ਕੇ ਆ। ਬੜੇ ਪਿਆਰ ਨਾਲ ਮਿਲੇ ਮੈਨੂੰ, ਕਿਉਂਕਿ ਕਿਤੇ ਨਾ ਕਿਤੇ ਉਮਰ ਵੀ ਮੇਰੀ ਚਲੋ ਛੋਟੀ ਸੀ ਜਦ ਮੈਂ ਸ਼ੁਰੂ ਕੀਤਾ, ਕੀਰਤਨੀਆਂ ਨਾਲ ਪਿਆਰ ਬਣਿਆ ਔਰ ਨਾਮਵਰ ਕੀਰਤਨੀਆਂ ਨਾਲ ਸਾਂਝ ਬਣੀ ਸੀ।
ਅੱਛਾ। ਹੂੰ। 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 ਹੂੰ।
ਤੇ ਗੁਰਨਾਮ ਨੂੰ ਕਹਿਣ ਲੱਗੇ, ਗੁਰਨਾਮ ਸਿੰਘ ਜੀ ਤਬਲਾ ਲਿਆ। ਮੇਰੇ ਅੱਗੇ ਤਬਲਾ ਰੱਖ ਦਿੱਤਾ। ਮੈਂ ਕਿਹਾ ਮੇਰੇ ਕੋਲ ਤਾਂ ਵੱਜਦਾ ਹੀ ਨਹੀਂ, ਤੂੰ ਵਜਾ ਤਾਂ ਸਹੀ।
ਹੂੰ।
ਮੈਂ ਮਾੜਾ ਮਾੜਾ ਤਬਲਾ ਵਜਾਇਆ। ਥੋੜ੍ਹੀ ਕੁ ਦੇਰ ਬਾਅਦ ਸ਼ਾਮ ਦੀ ਕੀਰਤਨ ਡਿਊਟੀ ਸੀ, ਮੈਨੂੰ ਕਹਿੰਦੇ ਸਟੇਜ ਤੇ ਤਬਲਾ ਵਜਾਉਣਾ ਹੈ।
ਅੱਛਾ।
ਕਰੀਬਨ ਇੱਕ ਘੰਟੇ ਦੀ ਹਾਜ਼ਰੀ ਹੁੰਦੀ ਸ਼ਾਮ ਨੂੰ।
ਹੂੰ।
ਮੈਂ ਜਿੰਨਾ ਕੁ ਟਾਈਮ ਉਹ ਤਬਲਾ ਵਜਾਇਆ, ਮੈਂ ਸਿਰ ਥੱਲੇ ਰੱਖਿਆ।
ਹੂੰ।
ਜਿਹਨੂੰ ਆਪਾਂ ਝਾਕਾ ਸ਼ਬਦ ਵਰਤ ਲੈਂਦੇ ਨਾ, ਕਿਸੇ ਕੰਮ ਦਾ ਝਾਕਾ ਪੈ ਜਾਂਦਾ।
ਹੂੰ।
ਮੈਂ ਸਾਰੇ ਕੀਰਤਨ 'ਚ ਆਪਣਾ ਸਿਰ ਨੀਵਾਂ ਹੀ ਰੱਖਿਆ।
ਹੂੰ।
ਸ਼ਾਮ ਦਾ ਕੀਰਤਨ ਕੀਤਾ, ਬਾਹਰ ਨਿਕਲੇ, ਮੈਨੂੰ ਕਹਿੰਦੇ ਸਵੇਰੇ ਆਸਾ ਦੀ ਵਾਰ ਵੀ ਕਰਾਉਣੀ।
ਅੱਛਾ।
ਚਲੋ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਘਰ ਸੀ, ਆਸਾ ਦੀ ਵਾਰ ਦਾ ਕੀਰਤਨ ਕੀਤਾ।
ਹੂੰ।
ਥੋੜ੍ਹੀ ਜਿਹੀ ਖੁਸ਼ੀ ਮਿਲੀ ਵੀ ਚਲੋ ਕੁਝ ਕੁ ਮਿੰਟ ਤਾਂ ਵੱਜਿਆ ਨਾ ਤਬਲਾ।
ਵਧੀਆ। ਹੂੰ।
ਸ਼ਾਮ ਵੇਲੇ ਮੈਂ ਇਕੱਤੀ ਮਾਰਚ ਨੂੰ ਸਵਾਮੀ ਸ਼ਾਂਤਾਨੰਦ ਜੀ ਗੋਪਾਲ ਨਗਰ ਵਾਲੇ ਤਿੰਨਾਂ ਕੋਲ ਗਿਆ।
ਅੱਛਾ।
ਮੈਂ ਕਿਹਾ ਮਹਾਰਾਜ ਜੀ ਮੈਂ ਸਵੇਰੇ ਤਬਲਾ ਵਜਾਵਾਂ?
ਹੂੰ।
ਕਹਿੰਦੇ ਵਜਾ ਲੇਗਾ। ਮੈਂ ਕਿਹਾ ਯਤਨ ਮਹਾਰਾਜ ਜੀ ਮੈਂ ਕਰਾਂਗਾ, ਕਿਰਪਾ ਤੁਸੀਂ ਕਰਿਓ।
ਹੂੰ।
ਚੱਲ ਕਹਿੰਦੇ ਸ਼ਬਦ ਮੈਂ ਪੜਾਂਗਾ।
ਹੂੰ।
ਔਰ ਪਹਿਲੀ ਅਪ੍ਰੈਲ ਨੂੰ ਸਵਾਮੀ ਜੀ ਨੇ ਆਪ ਸ਼ਬਦ ਗਾਇਨ ਕੀਤਾ, ਮੈਂ ਤਬਲਾ ਵਜਾਇਆ ਔਰ ਕਰੀਬਨ ਬਹੁਤ ਸਾਰੀਆਂ ਅੱਖਾਂ ਦੀਆਂ ਸੰਗਤ ਦੀਆਂ ਅੱਖਾਂ ਵਿੱਚ ਹੰਝੂ ਸਨ, ਕਿਉਂਕਿ ਸੁਭਾਵਕ ਹੈ ਤੁਸੀਂ ਜਿੱਥੇ ਮਿਲਦੇ ਰਹੇ ਹੋ, ਸੱਤ ਅੱਠ ਮਹੀਨੇ ਇੱਕ ਸਾਂਝ ਰਹੀ ਹੋਵੇ, ਅਚਨਚੇਤ ਐਸਾ ਸਮਾਂ ਆ ਜਾਏ ਔਰ ਦੁਬਾਰਾ ਫਿਰ ਉਸੇ ਖੁਸ਼ੀ ਵਿੱਚ ਰੱਬ ਤੁਹਾਨੂੰ ਲੈ ਜੇ, ਤੇ ਕਈ ਵਾਰੀ ਖੁਸ਼ੀ ਦੇ ਹੰਝੂ ਆ ਜਾਂਦੇ ਨੇ।
ਹੂੰ। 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 ਹੂੰ।
ਉਸ ਤੋਂ ਬਾਅਦ ਫਿਰ ਵੱਡੇ ਮਹਾਂਪੁਰਖ ਸਵਾਮੀ ਈਸ਼ਵਰਦਾਸ ਜੀ ਸ਼ਾਸਤਰੀ, ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀਗਾ ਵੀ ਅੱਜ ਤੋਂ ਬਾਅਦ ਭਾਈ ਬ੍ਰਹਮਜੋਤ ਸਿੰਘ ਔਰ ਬੀਬੀ ਇਕਬਾਲ ਕੌਰ ਜੀ, ਅਜੀਤ ਕੌਰ ਜੀ ਔਰ ਬੀਬੀ ਬਲਬੀਰ ਕੌਰ ਜੀ ਇਹ ਕੀਰਤਨ ਕਰਿਆ ਕਰਨਗੇ।
ਹੂੰ। ਹੂੰ।
ਮੈਂ ਉਦੋਂ ਵੀ ਜਦੋਂ ਤਬਲਾ ਵਜਾਉਂਦਾ ਸਾਂ, ਇਹ ਤਿੰਨ ਕੀਰਤਨ ਕਰਦੇ ਸਨ, ਮੈਂ ਤਬਲਾ ਵਜਾਉਂਦਾ ਸੀ।
ਹੂੰ। ਹੂੰ।
ਉੱਥੋਂ ਫਿਰ ਮੇਰਾ ਤਬਲੇ ਦਾ ਸਫ਼ਰ ਦੁਬਾਰਾ ਸ਼ੁਰੂ ਹੋਇਆ।
ਹੂੰ। ਅੱਛਾ, ਹੁਣ ਤੁਸੀਂ ਅ, ਕਿੱਥੇ ਅ, ਸੇਵਾ ਨਿਭਾਉਂਦੇ ਹੋ, ਕਿੱਥੇ ਜਾਂਦੇ ਹੋ? ਅ, ਕਿਸੇ ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਹੋਏ ਹੋ?
ਜੀ ਜੀ ਮੈਨੂੰ ਕਰੀਬਨ ਵੀਹ ਸਾਲ ਹੋ ਬਾਈ ਸਾਲ ਹੋਣ ਲੱਗੇ ਕੀਰਤਨ ਕਰਦਿਆਂ ਨੂੰ।
ਹੂੰ।
ਮੈਂ ਨਵੰਬਰ ਦੋ ਹਜ਼ਾਰ ਤਿੰਨ ਚ ਸ਼ੁਰੂ ਕੀਤਾ, ਜਿਹਦੇ ਚ ਮੈਂ ਚਾਰ ਸਾਲ ਸ਼ੁਰੂਆਤੀ ਕੀਰਤਨ ਜਿੱਥੋਂ ਸੀਗਾ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦਿਓਲ ਨਗਰ, ਉੱਥੇ ਰਿਹਾ।
ਹੂੰ। ਹੂੰ। ਹੂੰ।
ਔਰ ਜੂਨ ਦੋ ਹਜ਼ਾਰ ਸੱਤ ਤੋਂ ਰੈਗੂਲਰ ਮੈਨੂੰ ਕਰੀਬਨ ਅਠਾਰਾਂ ਸਾਲ ਤੋਂ ਉੱਪਰ ਹੋ ਗਏ, ਮੈਂ ਡੇਰਾ ਪ੍ਰੀਤਮ ਭਵਨ ਗੋਪਾਲ ਨਗਰ ਸਵਾਮੀ ਜੀ ਉਹਨਾਂ ਕੋਲ ਕੀਰਤਨ ਸੇਵਾ ਕਰ ਰਿਹਾ।
ਹੂੰ। ਹੂੰ। ਅੱਛਾ, ਤੁਸੀਂ ਅ, ਜਿੱਦਾਂ ਪਹਿਲਾਂ ਤਬਲਾ ਵਜਾਉਂਦੇ ਸੀਗੇ, ਹਾਰਮੋਨੀਅਮ ਵੀ ਤੁਸੀਂ ਨਾਲ ਨਾਲ ਵਜਾਉਣਾ ਸ਼ੁਰੂ ਕੀਤਾ ਹੈ, ਅ, ਸ਼ਬਦ ਗਾਇਨ ਵੀ ਕਰਦੇ ਹੋ?
ਜੀ। ਮੈਂ ਜਦੋਂ ਪਹਿਲਾਂ ਵੀ ਤਬਲਾ ਵਜਾਉਂਦਾ ਸੀ ਐਕਸੀਡੈਂਟ ਤੋਂ ਪਹਿਲਾਂ, ਉਦੋਂ ਵੀ ਮੈਂ ਥੋੜ੍ਹਾ ਥੋੜ੍ਹਾ ਹਾਰਮੋਨੀਅਮ ਵਜਾਉਂਦਾ ਸੀਗਾ, ਕਿਉਂਕਿ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਜਿਨ੍ਹਾਂ ਨੂੰ ਸ਼੍ਰੋਮਣੀ ਰਾਗੀ ਔਰ ਪਦਮ ਸ਼੍ਰੀ ਅਵਾਰਡ ਨਾਲ ਪਿਆਰ ਮਿਲਿਆ, ਸਨਮਾਨ ਮਿਲਿਆ, ਮੈਂ ਉਹਨਾਂ ਨੂੰ ਬਹੁਤ ਸੁਣਿਆ।
ਹੂੰ। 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 ਸਨਮਾਨਿਤ ਕੀਤਾ ਹੋਇਆ। ਹੂੰ।
ਔਰ ਮੇਰੀਆਂ ਸਿਸਟਰ ਦੋਨੋਂ ਕੀਰਤਨ ਕਰਦੀਆਂ ਸੀ, ਮੈਂ ਉਹਨਾਂ ਦੇ ਸ਼ਬਦਾਂ ਨੂੰ ਸੁਣਨਾ, ਹਾਰਮੋਨੀਅਮ ਤੇ ਸਿੱਖਣ ਦੀ ਕੋਸ਼ਿਸ਼ ਕਰਨੀ, ਫਿਰ ਸਿਸਟਰਾਂ ਦੋਨਾਂ ਨੂੰ ਸਿਖਾਉਣਾ, ਉਹਦੀ ਤਿਆਰੀ ਕਰਨੀ ਔਰ ਅਸੀਂ ਸਟੇਜ ਤੇ ਪਰਫਾਰਮ ਕਰਨਾ।
ਹੂੰ। ਹੂੰ। ਹੂੰ।
ਉਹਨਾਂ ਨੂੰ ਸਿਖਾਇਆ ਹੋਇਆ ਅੱਜ ਮੇਰੇ ਕੰਮ ਆ ਗਿਆ, ਮੇਰੀ ਰੋਟੀ ਦਾ ਸਾਧਨ ਬਣਿਆ।
ਹੂੰ।
ਅੱਛਾ, ਮੈਂ ਨਾ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਅ, ਸਾਰਾ ਕੰਮ ਨਾ ਅਸੀਂ ਅ, ਜ਼ਿਆਦਾਤਰ ਸੱਜੇ ਹੱਥ ਤੋਂ ਹੀ ਲੈਂਦੇ ਹਾਂ, ਹੈ ਨਾ? ਜ਼ਿਆਦਾਤਰ ਜੇ ਆਪਾਂ ਸ਼ੁਰੂ ਤੋਂ ਗੱਲ ਕਰੀਏ, ਲਿਖਣਾ ਵੀ ਇਹਦੇ ਨਾਲ ਹੈ, ਰੋਟੀ ਖਾਣੀ ਹੈ ਤਾਂ ਆਪਾਂ ਸੱਜੇ ਹੱਥ ਨਾਲ ਲੈਂਦੇ ਹਾਂ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਅ, ਜਿਹੜੇ ਲੈਫਟੀ ਹੁੰਦੇ ਨੇ, ਹੈ ਨਾ?
ਬਿਲਕੁਲ। ਹੂੰ ਲੈਫਟੀ ਹੁਣ
ਤੁਸੀਂ ਵੀ ਸ਼ੁਰੂਆਤ ਮੈਨੂੰ ਲੱਗਦਾ ਕਿ ਸੱਜੇ ਹੱਥ ਨਾਲ ਹੀ ਕੀਤੀ ਹੋਈ ਹੈ, ਹੈ ਨਾ?
ਰਾਈਟ ਸੀ, ਬਿਲਕੁਲ।
ਪਰ ਅਚਾਨਕ ਜਦੋਂ ਅ, ਤੁਹਾਡੇ ਅ, ਜ਼ਿੰਦਗੀ ਦੇ ਵਿੱਚ ਹਾਦਸਾ ਹੁੰਦਾ ਹੈ, ਤੁਹਾਨੂੰ ਡਾਕਟਰਸ ਨੇ ਕਿਹਾ ਕਿ ਨਹੀਂ, ਇੱਕ ਖੜੋਤ ਜਿਹੀ ਆਈ ਹੈ ਨਾ ਉਸ ਦੌਰਾਨ, ਤਾਂ ਉਦੋਂ ਮਨ ਦੇ ਵਿੱਚ ਕੀ ਚੱਲ ਰਿਹਾ ਸੀ?
ਹੂੰ
ਕਿ ਸਰੀਰਕ ਤਾਂ ਚਲੋ ਇੱਕ ਦਰਦ ਹੁੰਦਾ ਹੀ ਹੈ, ਮਨ ਦੇ ਵਿੱਚ ਉਸ ਦੌਰਾਨ ਕੀ ਕੁਝ ਸੀਗਾ?
ਤਬਲੇ ਵਿੱਚ ਇਹ ਸੀ, ਮੈਂ ਲੈਫਟੀ ਸੀ, ਮਤਲਬ ਜਿਹੜਾ ਪਾਰਟਸ ਤਬਲੇ ਦਾ ਆਪਾਂ ਜਿਹਨੂੰ ਚੱਠੂ ਕਿਹਾ ਜਾਂਦਾ, ਆਮ ਤੌਰ ਤੇ ਤਬਲਾ ਵਾਦਕ ਜਿੰਨੇ ਨੇ ਉਹ ਰਾਈਟ ਨਾਲ ਵਜਾਉਂਦੇ, ਮੈਂ ਲੈਫਟ ਨਾਲ ਵਜਾਉਂਦਾ ਸੀ।
ਹੂੰ। ਹੂੰ। ਅੱਛਾ, ਮਤਲਬ ਪਹਿਲਾਂ ਮਤਲਬ ਉਹ ਇੱਕੋ ਚੀਜ਼ ਆਪਾਂ ਕਹਿ ਸਕਦੇ ਹਾਂ ਨਾ।
ਕੁਦਰਤੀ ਕਹਿ ਲਈ ਵੀ ਮੈਂ ਲੈਫਟੀ ਸੀਗਾ ਔਰ ਉਹ ਪਾਰਟ ਸਭ ਤੋਂ ਔਖਾ ਹੈ ਤਬਲੇ ਦਾ।
ਹੂੰ। ਹੂੰ।
ਚੱਠੂ ਦਾ ਬੋਲ ਜਿਹੜੇ ਨੇ ਉਹ ਔਖੇ ਨੇ ਔਰ ਬੋਲ ਜ਼ਿਆਦਾ ਹੁੰਦੇ ਨੇ।
ਹੂੰ।
ਡੁੱਗੀ ਵਿੱਚ ਤਿੰਨ ਬੋਲ ਹੁੰਦੇ, ਗੇ, ਗੇ ਤੇ ਕੇ, ਉਹ ਤਿੰਨਾਂ ਬੋਲਾਂ ਨਾਲ ਸਾਰਾ ਤਬਲਾ ਸੈੱਟ ਹੁੰਦਾ।
ਹੂੰ। ਹੂੰ।
ਪਰ ਚੱਠੂ ਦੇ ਬੋਲ ਜ਼ਿਆਦਾ ਹੁੰਦੇ। ਉਹ ਮਾਲਕ ਦੀ ਐਸੀ ਖੇਡ ਸੀ, ਕੁਦਰਤੀ ਤੌਰ ਤੇ ਮੈਂ ਪਹਿਲਾਂ ਹੀ ਖੱਬੇ ਹੱਥ ਨਾਲ ਵਜਾਉਂਦਾ ਸਾਂ।
ਹੂੰ।
ਮੈਨੂੰ ਥੋੜ੍ਹਾ ਜਿਹਾ ਸੌਖੇ ਮਿਲ ਗਿਆ ਵੀ ਆਰਟੀਫਿਸ਼ਲ ਨੇ ਸਹਾਰਾ ਦੇ ਦਿੱਤਾ ਤੇ ਕੁਝ ਜਿਹੜੇ ਬੋਲ ਥੋੜ੍ਹੇ ਜਿਹੇ ਔਖੇ ਸਨ, ਬਦਲ ਬਦਲ ਕੇ ਮੈਂ ਆਪਣਾ ਕੰਮ ਚਲਾ ਲਿਆ, ਮੇਰਾ ਤਬਲੇ ਦਾ ਕੰਮ ਚੱਲ ਗਿਆ।
ਹੂੰ। ਹੂੰ।
ਬਾਕੀ ਇੱਕ ਚੀਜ਼ ਹੁੰਦੀ, ਆਪਾਂ ਰਾਈਟ ਤੋਂ ਕੰਮ ਲੈਂਦੇ ਹਾਂ, ਉਹ ਹੈਬਚੁਅਲ ਹੋ ਚੁੱਕੇ ਨੇ ਵੀ ਸਾਡਾ ਸੱਜਾ ਹੱਥ ਜ਼ਿਆਦਾ ਕੰਮ ਕਰਦਾ, ਖੱਬਾ ਨਹੀਂ ਕਰਦਾ। ਪਰ ਜਦੋਂ ਆਪਾਂ ਖੱਬੇ ਹੱਥ ਤੋਂ ਕੰਮ ਲੈਣ ਲੱਗ ਜਾਈਏ, ਰਾਈਟ ਨੂੰ ਰਿਲੀਫ ਦਈਏ, ਖੱਬਾ ਵੀ ਬਰਾਬਰ ਕਰ ਜਾਂਦਾ।
ਅੱਛਾ, ਉਹ ਬਰਾਬਰ ਆ ਜਾਂਦਾ ਹੈ।
ਕਈ ਐਸੇ ਤਬਲਾ ਵਾਦਕ ਨੇ, ਹਾਰਮੋਨੀਅਮ ਵਜਾਉਣ ਵਾਲੇ ਨੇ, ਜਿਹੜੇ ਦੋਨਾਂ ਹੱਥਾਂ ਨਾਲ ਹਾਰਮੋਨੀਅਮ ਵੀ ਪਲੇ ਕਰ ਲੈਂਦੇ ਨੇ ਔਰ ਤਬਲਾ ਵੀ ਕਰ ਲੈਂਦੇ ਨੇ।
ਹੂੰ। ਅੱਛਾ, ਇੱਕ ਚੀਜ਼ ਨਾ ਮੈਂ ਇੱਥੇ ਇਹ ਵੀ ਅ, ਜ਼ਰੂਰ ਜਾਣਨਾ ਚਾਹਾਂਗੀ ਕਿ ਹੁਣ ਜਿਸ ਤਰੀਕੇ ਦਾ ਯੁੱਗ ਚੱਲ ਰਿਹਾ, ਜਿਸ ਤਰੀਕੇ ਦੀ ਟੈਕਨੋਲੋਜੀ ਆ ਗਈ ਹੈ, ਬਹੁਤ ਵਿਗਿਆਨ ਨੇ, ਅ, ਖਾਸ ਕਰ ਜਿਹੜਾ ਉਹਨੇ ਅ, ਚਿਕਿਤਸਕ ਵਿਗਿਆਨ ਨੇ ਨਾ ਬਹੁਤ ਜ਼ਿਆਦਾ ਜਿਹੜਾ ਡਿਵਲਪਮੈਂਟ ਹੋਈ ਹੈ, ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਵੀਆਂ-ਨਵੀਆਂ ਆਈਆਂ ਨੇ।
ਹੂੰ
ਉਸ ਦੌਰਾਨ ਤੁਸੀਂ ਮਤਲਬ ਡਾਕਟਰਸ ਦੇ ਨਾਲ ਕਿਹਨਾਂ ਨਾਲ ਮਿਲੇ ਸੀਗੇ, ਕਿਹੜੇ-ਕਿਹੜੇ ਡਾਕਟਰਸ ਨੂੰ ਦਿਖਾਇਆ? ਕਿਸੇ ਨੇ ਤੁਹਾਨੂੰ ਕਦੀ ਇਹ ਅ, ਭਰੋਸਾ ਦਿੱਤਾ ਸੀਗਾ ਕਿ ਦੁਬਾਰਾ ਤੁਹਾਡਾ ਉਹ ਵਾਲਾ ਹੱਥ ਚੱਲ ਸਕਦਾ ਹੈ?
ਨਹੀਂ, ਦੇਖੋ, ਜਦੋਂ ਮੈਨੂੰ ਇਹ ਕਰੰਟ ਲੱਗਿਆ, ਸਭ ਤੋਂ ਪਹਿਲਾਂ ਸਟਾਰਟਿੰਗ ਦਾ ਇਲਾਜ ਮੇਰਾ ਬਤਰਾ ਹਸਪੀਟਲ ਜਲੰਧਰ ਤੋਂ ਹੋਇਆ, ਨਾਲ ਐਡੀਸ਼ਨਲ ਡਾਕਟਰ ਡਾਕਟਰ ਜੋਸ਼ੀ ਸੀਗੇ।
ਹੂੰ। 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 ਹੂੰ।
ਉਹਨਾਂ ਤੋਂ ਬਾਅਦ ਅਸੀਂ ਡਾਕਟਰ ਮਹਾਜਨ ਜੀ ਨੇ ਟੈਗੋਰ ਵਾਲੇ, ਉਹਨਾਂ ਨੂੰ ਮਿਲੇ।
ਹੂੰ।
ਡਾਕਟਰ ਥੋਮਸ ਹੁੰਦੇ ਸਨ ਸੀ ਐਮ ਸੀ, ਉਹਨਾਂ ਨਾਲ ਕੰਸਰਨ ਕੀਤਾ।
ਹੂੰ।
ਇਹਨਾਂ ਵਿੱਚੋਂ ਕਿਸੇ ਨੇ ਸਾਨੂੰ ਇਹ ਲਫ਼ਜ਼ ਨਹੀਂ ਸੀ ਵਰਤਿਆ ਵੀ ਇਹਨੂੰ ਰਿਮੂਵ ਕਰ ਦਿਓ ਕਿਉਂਕਿ ਨੁਕਸਾਨ ਕਰ ਰਿਹਾ।
ਹੂੰ।
ਅਸੀਂ ਜਦੋਂ ਡਾਕਟਰ ਥੋਮਸ ਉਹਨਾਂ ਨੂੰ ਮਿਲੇ ਤੇ ਉਹ ਕਹਿੰਦੇ ਕਿ ਜੇ ਇੱਕ ਮਾਈਨਰ ਜਿਹਾ ਆਪਰੇਟ ਮੈਂ ਇਹਦੇ ਬੈਠੇ ਲਿਟਾ ਕੇ ਸਿੰਪਲੀ ਮੈਂ ਕਰ ਲਿਆਂਗਾ ਤੇ ਇਹਨੂੰ ਪਤਾ ਵੀ ਨਹੀਂ ਲੱਗਣਾ, ਪਰ ਜਿੱਥੋਂ ਜਾ ਕੇ ਉਹ ਠੀਕ ਹੋਏਗਾ ਪਾਰਟਸ, ਉੱਥੋਂ ਜਿੱਦਾਂ ਆਪਾਂ ਕਹੀਏ ਵੀ ਹਲਕਾ ਸੂਈ ਵੀ ਚੁਭੇ ਤੇ ਆਪਾਂ ਨੂੰ ਪਤਾ ਲੱਗਦਾ, ਉੱਥੋਂ ਪਤਾ ਲੱਗੇਗਾ, ਅਦਰਵਾਈਜ਼ ਕਲੀਅਰ ਹੋ ਜਾਏਗਾ।
ਹੂੰ। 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 ਹੂੰ।
ਉਹਨਾਂ ਨੇ ਲਿਟਾ ਕੇ ਤੇ ਇੱਕ ਬਲੇਡ ਦੇ ਜ਼ਰੀਏ ਅੰਗੂਠੇ ਨਾਲ ਔਰ ਜਿਹਨੂੰ ਆਪਾਂ ਲੇਡੀ ਫਿੰਗਰ ਚੀਚੀ ਵੀ ਬੋਲਦੇ, ਛੋਟੀ ਉਂਗਲ, ਉਹ ਦੋ ਵੇਨਸ ਨੂੰ ਟਰਾਈ ਕੀਤਾ, ਜਿੱਥੋਂ ਤੱਕ ਤਾਂ ਉਹ ਨਹੀਂ ਸੀ ਵਰਕ ਹੈਗੀਆਂ, ਉੱਥੋਂ ਤੱਕ ਬਿਲਕੁਲ ਜੱਜਮੈਂਟ ਨਹੀਂ ਹੋਈ, ਪਤਾ ਹੀ ਨਹੀਂ ਲੱਗਾ, ਕੋਈ ਇਫੈਕਟ ਨਹੀਂ ਹੋਇਆ।
ਹੂੰ। ਹੂੰ।
ਜਿੱਥੇ ਜਾ ਕੇ ਹਲਕਾ ਜਿਹਾ ਦਰਦ ਜਿਹਾ ਮਹਿਸੂਸ ਹੋਇਆ ਜਾਂ ਚੁਭਣ ਮਹਿਸੂਸ ਹੋਈ, ਉਹ ਕਹਿਣ ਲੱਗੇ ਵੀ ਹੁਣ ਅਬ ਬਾਕੀ ਸਾਰਾ ਖਤਮ ਹੋ ਚੁੱਕਾ ਹੈ ਔਰ ਬਹੁਤ ਸੈਂਸ ਵਾਲੀ ਗੱਲ ਹੋਏਗੀ ਜੇ ਆਪਾਂ ਇਹਨੂੰ ਕੱਟ ਦਈਏ, ਕਿਉਂਕਿ ਨੁਕਸਾਨ ਕਰ ਰਿਹਾ।
ਹੂੰ। ਹੂੰ। ਹੂੰ।
ਤੇ ਉਸ ਤੋਂ ਬਾਅਦ ਫਿਰ ਅਸੀਂ ਉੱਥੋਂ ਨਹੀਂ ਟਰੀਟ ਕਰਾਇਆ, ਅਸੀਂ ਪੂਰਨ ਹਸਪੀਟਲ ਹੈ ਆਦਮਪੁਰ, ਉੱਥੇ ਡਾਕਟਰ ਕਰਨੈਲ ਸਿੰਘ ਜੀ ਨੇ ਔਰ ਇੱਕ ਉਹਨਾਂ ਦੇ ਮਿੱਤਰ ਸਨ ਡਾਕਟਰ ਅਨੂਪ ਸਿੰਘ ਵਿਰਦੀ।
ਹੂੰ। ਹੂੰ।
ਡਾਕਟਰ ਅਨੂਪ ਸਿੰਘ ਜੀ ਦੇ ਜੀਜਾ ਜੀ ਸਨ ਭਾਈ ਬਲਵਿੰਦਰ ਸਿੰਘ ਜੀ, ਜੋ ਅੱਜ ਕੱਲ੍ਹ ਵਿਦੇਸ਼ ਵੀ ਹੁੰਦੇ ਨੇ, ਜਲੰਧਰ ਰਹਿੰਦੇ ਵੈਸੇ।
ਹੂੰ।
ਮੈਂ ਉਹਨਾਂ ਦਾ ਤਬਲਾ ਵਜਾਉਂਦਾ ਸੀ।
ਹੂੰ।
ਡਾਕਟਰ ਅਨੂਪ ਸਿੰਘ ਨਾਲ ਗੱਲ ਹੋਈ, ਕਹਿਣ ਲੱਗੇ ਤੁਸੀਂ ਆ ਜਾਓ, ਜੇ ਸਾਨੂੰ ਬੇਹੋਸ਼ ਕਰਨ ਵਾਲੇ ਡਾਕਟਰ ਸ਼ਾਮ ਨੂੰ ਮਿਲ ਗਏ ਤੇ ਅੱਜ ਹੀ ਆਪਰੇਟ ਕਰਾਂਗੇ, ਨਹੀਂ ਤਾਂ ਆਪਾਂ ਕੱਲ੍ਹ ਸਵੇਰੇ ਕਰ ਦਿਆਂਗੇ।
ਹੂੰ। ਹੂੰ।
ਪਰ ਉਹ ਉਸ ਦਿਨ ਸਾਨੂੰ ਮਿਲ ਗਏ ਸੀਗੇ।
ਹੂੰ।
ਜਦੋਂ ਉਹਨਾਂ ਨੇ ਆਪਣਾ ਐਨਸੀਸੀਆ ਦੇ ਰਹੇ ਸਨ, ਮੈਨੂੰ ਨਾਲ ਪੁੱਛ ਰਹੇ ਸਨ ਵੀ ਬੇਟਾ ਕੀ ਕੰਮ ਕਰਦਾ, ਕਦੋਂ ਤੋਂ ਕਰਦਾ, ਜਿੱਦਾਂ ਆਪਾਂ ਚਲੋ ਪੇਸ਼ੈਂਟ ਨੂੰ ਇੱਕ ਰਿਲੈਕਸ ਕਰਨਾ ਜਾਂ ਆਰੇ ਲਾਉਣਾ ਹੁੰਦਾ ਗੱਲਾਂ ਦੇ ਵਿੱਚ।
ਹੂੰ। ਰਿਲੈਕਸ ਕਰਨ ਲਈ ਪੁੱਛਦੇ ਹਾਂ। ਹੂੰ।
ਤੇ ਇੰਨੇ ਵਿੱਚ ਡਾਕਟਰ ਅਨੂਪ ਸਿੰਘ ਵਿਰਦੀ ਕਹਿਣ ਲੱਗੇ ਵੀ ਕਹਿਣ ਲੱਗੇ ਰਿੰਕੂ ਦੇਖ, ਮੈਂ ਜੇ ਤੂੰ ਕਵੇ ਨਹੀਂ ਵੀ ਕੱਟਦਾ, ਪਰ ਇਹ ਕੰਮ ਨਹੀਂ ਹੋਣਾ,
ਹੂੰ। ਹੂੰ। ਮਤਲਬ ਅੱਛਾ, ਮੂਵਮੈਂਟ ਜਦੋਂ ਤੁਸੀਂ ਤੁਹਾਨੂੰ ਕਰੰਟ ਲੱਗਿਆ ਸੀ, ਉਸ ਤੋਂ ਬਾਅਦ ਕੀ ਕੁਝ ਮਹਿਸੂਸ ਨਹੀਂ ਸੀ ਹੁੰਦਾ ਹੱਥ 'ਚ?
ਇਹ ਐਜ਼ it is ਰਹਿਣਾ। ਮਹਿਸੂਸ ਇੱਦਾਂ ਮੇਰਾ ਫਿੰਗਰ ਸਾਰੀਆਂ ਬੰਦ ਹੋ ਚੁੱਕੀਆਂ ਸਨ, ਜਿਹਨੂੰ ਆਪਾਂ ਕਹਿੰਦੇ ਮੁੱਠੀ ਲਫ਼ਜ਼ ਵਰਤੀਦਾ, ਮੁੱਠੀ ਬਿਲਕੁਲ ਬੰਦ ਸੀ ਮੇਰੀ।
ਅੱਛਾ। ਹੂੰ।
ਤੇ ਜਦੋਂ ਜ਼ੋਰ ਲਗਾ ਕੇ ਉਂਗਲਾਂ ਵੱਖਰੀਆਂ ਕਰਦੇ ਸਾਂ, ਪਰ ਇੱਕ ਦੋ ਸੈਕਿੰਡ ਬਾਅਦ ਵਾਪਸ ਬੰਦ ਹੋ ਜਾਂਦਾ ਸੀ, ਜਿਵੇਂ ਮੋਮ ਇਕੱਠਾ ਹੋ ਜਾਂਦਾ ਨਾ ਤੇ ਉਹ ਖਿਲਾਰਿਆ ਨਹੀਂ ਜਾਂਦਾ, ਤੇ ਉਂਗਲ ਸਾਰੀਆਂ ਇਕੱਠੀਆਂ ਹੋ ਗਈਆਂ, ਮੁੱਠੀ ਬੰਦ ਸੀਗੀ ਔਰ ਐਜ਼ it is ਰਿਹਾ, ਜੋ ਖੁੱਲਿਆ ਹੀ ਨਹੀਂ।
ਅੱਛਾ। ਹੂੰ ਹੂੰ ਹੂੰ। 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 ਅੱਛਾ, ਜਦੋਂ ਤੁਹਾਨੂੰ ਡਾਕਟਰਸ ਨੇ ਕਿਹਾ ਕਿ ਇਹਨੂੰ ਰਿਮੂਵ ਕਰਨਾ ਪਏਗਾ, ਹੈ ਨਾ, ਜਿਹੜੇ ਬਾਹਰਲੇ ਸਾਡੇ ਬਾਕੀ ਪਰਿਵਾਰ ਹੁੰਦਾ ਨਾ, ਉਹ ਤਾਂ ਚਲੋ ਦੁੱਖ ਮਹਿਸੂਸ ਕਰਦਾ ਹੀ ਹੈ, ਪਰ ਜਦੋਂ ਅਸੀਂ ਹਸਪੀਟਲ ਦੇ ਬੈੱਡ 'ਤੇ ਹੁੰਦੇ ਹਾਂ, ਜਦੋਂ ਸਾਨੂੰ ਇਹ ਚੀਜ਼ਾਂ ਕਹੀਆਂ ਜਾਂਦੀਆਂ ਨੇ, ਮਾਇੰਡ ਦੇ ਵਿੱਚ ਬਹੁਤ ਕੁਝ ਚੱਲਦਾ ਕਿ ਸਾਡੀ ਸਾਰੀ ਜ਼ਿੰਦਗੀ ਪਈ ਹੈ, ਅਸੀਂ ਜੋ ਕੁਝ ਕਰਦੇ ਸੀ, ਹੋ ਸਕਦਾ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਸੇਮ ਨਾ ਹੋਵੇ।
ਨੋ,
ਤੁਹਾਡੇ ਮਾਇੰਡ 'ਚ ਵੀ ਇਹੀ ਕੁਝ ਸੀਗਾ?
ਮੈਨੂੰ ਜਦੋਂ ਉਹਨਾਂ ਨੇ ਕਿਹਾ ਨਾ ਵੀ ਇਹਨੇ ਚੱਲਣਾ ਕੋਈ ਨਹੀਂ, ਪਰ ਜੇ ਆਪਾਂ ਇਹਨੂੰ ਰਿਮੂਵ ਕਰ ਦਿੰਦੇ ਹਾਂ, ਕੱਟ ਦਿੰਦੇ ਹਾਂ, ਤੇ ਜਦੋਂ ਆਰਟੀਫਿਸ਼ਲ ਲੱਗੇਗਾ ਮੈਨੂੰ ਲੱਗਦਾ ਤੂੰ ਤਬਲਾ ਵਜਾ ਲੇਗਾ।
ਹੂੰ। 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 ਉਮੀਦ ਬੱਝੀ ਫਿਰ?
ਹਾਂਜੀ, ਕਿਉਂਕਿ ਸੁਭਾਵਿਕ ਹੈ ਜਦੋਂ ਕੋਈ ਤੁਹਾਨੂੰ ਵੈਲ ਵਿਸ਼ਰ ਮਿਲੇ ਜਾਂ ਤੁਹਾਨੂੰ ਅਸੀਸ ਦੇਵੇ ਤੇ ਇੱਕ ਮਾਣ ਹੁੰਦਾ, ਇੱਕ ਵਿਸ਼ਵਾਸ ਹੋ ਜਾਂਦਾ ਵੀ ਇਹਨਾਂ ਨੇ ਇੰਨੇ ਭਰੋਸੇ ਨਾਲ ਕਿਹਾ, ਹੋ ਸਕਦਾ ਮਾਲਕ ਕਿਰਪਾ ਕਰ ਦੇਵੇ।
ਹੂੰ। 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 ਹੂੰ।
ਜਦੋਂ ਉਹਨਾਂ ਨੇ ਕਿਹਾ ਵੀ ਆਪਾਂ ਜੇ ਕੱਟ ਦਿੰਦੇ ਹਾਂ ਤੇ ਆਰਟੀਫਿਸ਼ਲ ਨਾਲ ਵੱਜ ਸਕਦਾ, ਮੈਂ ਫਿਰ ਕਿਹਾ ਸੀ ਮੈਂ ਕਿ ਤੁਸੀਂ ਕੱਟ ਦਿਓ।
ਹੂੰ। ਹੂੰ।
ਔਰ ਤਕਰੀਬਨ ਡੇਢ ਕੁ ਘੰਟੇ ਦਾ ਆਪਰੇਟ ਸੀਗਾ। ਸਾਢੇ ਕੁ ਸੱਤ ਤੋਂ ਬਾਅਦ ਮੈਨੂੰ ਸ਼ਾਮ ਨੂੰ ਅੰਦਰ ਲੈ ਕੇ ਗਏ, ਨੌ ਸਵਾ ਨੌ ਮੈਨੂੰ ਬਾਹਰ ਲੈ ਆਏ ਸੀ।
ਹੂੰ। ਹੂੰ।
ਔਰ ਉਸ ਤੋਂ ਬਾਅਦ ਨਵੰਬਰ ਇੱਕੀ ਨੂੰ ਮੈਨੂੰ ਕਰੰਟ ਪਿਆ, ਦਸੰਬਰ ਦਸ ਦਾ ਆਪਰੇਸ਼ਨ ਹੋਇਆ ਸੀ ਮੇਰਾ ਪਹਿਲਾ, ਸੰਨ ਉੱਨੀ ਸੌ ਨੜਿਨਵੇਂ ਵਿੱਚ ਜੀ।
ਹੂੰ। ਉੱਨੀ ਸੌ ਨੜਿਨਵੇਂ ਵਿੱਚ।
ਉਸ ਤੋਂ ਬਾਅਦ ਇੱਕ ਆਪਰੇਟ ਹੋਰ ਇਹਨਾਂ ਨੇ ਕੀਤਾ ਸੀ ਜਨਵਰੀ ਦੋ ਹਜ਼ਾਰ ਦੇ ਵਿੱਚ।
ਹੂੰ।
ਫਿਰ ਜਿੱਦਾਂ ਜ਼ਖਮ ਨੂੰ ਥੋੜ੍ਹਾ ਸੁੱਕਣ ਨੂੰ ਟਾਈਮ ਚਾਹੀਦਾ ਹੁੰਦਾ, ਕਹਿੰਦੇ ਸੀ ਦੋ ਤੋਂ ਤਿੰਨ ਮਹੀਨੇ ਆਪਾਂ ਆਰਟੀਫਿਸ਼ਲ ਨਹੀਂ ਲਾਉਣਾ, ਰਿਲੈਕਸ 'ਚ ਹੋ ਜੇ, ਜ਼ਖਮ ਸੁੱਕ ਜਾਵੇ, ਦਿੱਕਤ ਨਾ ਕਰੇ।
ਹੂੰ। ਹੂੰ, ਮਤਲਬ ਉਹ ਥੋੜਾ ਖੁੱਲ੍ਹਾ ਰੱਖਣਗੇ। ਹੂੰ।
ਔਰ ਫਿਰ ਇਸ ਤਰ੍ਹਾਂ ਚਲਦੇ ਚਲਦੇ ਮੈਂ ਉਨੱਤੀ ਮਾਰਚ ਨੂੰ ਆਰਟੀਫਿਸ਼ਲ ਲਵਾ ਕੇ ਆਇਆ ਸੀ।
ਹੂੰ। ਅੱਛਾ, ਸਿਰਫ ਹੱਥ ਤੱਕ ਹੀ ਅ, ਜਿਹੜੀ ਹੈ ਤੁਹਾਡਾ ਰਿਮੂਵ ਕੀਤਾ ਗਿਆ ਜਾਂ ਕਿੱਥੋਂ ਤੱਕ ਉਹਨਾਂ ਨੇ ਫਿਰ ਰਿਮੂਵ ਕੀਤਾ ਸੀ ਤੇ ਬਾਅਦ ਦੇ ਵਿੱਚ ਕਿੰਨਾ ਤੁਹਾਨੂੰ ਆਰਟੀਫਿਸ਼ੀਅਲ ਜਿਹੜਾ ਲਗਾਇਆ ਗਿਆ ਸੀ?
ਦੇਖੋ, ਆਰਟੀਫਿਸ਼ਲ ਤਾਂ ਜਿਹਨੂੰ ਆਪਾਂ ਕੂਹਣੀ ਲਫ਼ਜ਼ ਵਰਤਦੇ ਹਾਂ, ਜੁਆਇੰਟ ਨਾਲ ਐਡ ਹੈਗਾ, ਕਿਉਂਕਿ ਉਹਦੇ ਤੋਂ ਨੀਚੇ ਪੰਜ ਕੁ ਇੰਚ ਬਾਜੂ ਹੈ ਤੇ ਉਹ ਆਰਟੀਫਿਸ਼ਲ ਜੁਆਇੰਟ ਨਾਲ ਐਡ ਹੈ, ਜਿਹਦੇ ਕਰਕੇ ਤੁਸੀਂ ਦੋਨੋਂ ਹੱਥ ਜੋੜ ਵੀ ਸਕਦੇ ਹੋ, ਮੱਥਾ ਵੀ ਟੇਕ ਸਕਦੇ ਹੋ, ਜਾਂ ਆਪਾਂ ਕਈ ਵਾਰੀ ਕਹਿੰਦੇ ਨਾ ਬਾਹਾਂ 'ਚ ਬਾਹਾਂ ਪਾ ਕੇ ਖੜੇ ਹੋਣਾ, ਐਜ਼ it is ਵੀ ਹੋ ਜਾਂਦਾ ਹੈ।
ਹੂੰ। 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 ਅੱਛਾ। ਹੂੰ। ਹੂੰ।
ਜੀ।
ਹੂੰ। ਅੱਛਾ, ਤੁਹਾਨੂੰ ਅ, ਜਦੋਂ ਆਰਟੀਫਿਸ਼ੀਅਲ ਲਗਾਇਆ, ਕਿਉਂਕਿ ਬਹੁਤ ਵਾਰ ਨਾ ਇੱਦਾਂ ਹੁੰਦਾ ਕਿ ਉਹ ਚੁਭਕ ਜਿਹੀ ਮਹਿਸੂਸ ਹੁੰਦੀ ਹੈ।
ਹੂੰ ਚੁਭਣ ਹੁੰਦੀ,
ਬਹੁਤ ਸਾਰੇ ਲੋਕਾਂ ਨੂੰ ਜਦੋਂ ਆਪਾਂ ਗੱਲ ਕੀਤੀ ਨਾ, ਉਹ ਕਹਿੰਦੇ ਕਿ ਉਹਨਾਂ ਨੂੰ ਸੈੱਟ ਨਹੀਂ ਬੈਠਿਆ, ਚੁਭਨ ਹੋਣੀ ਸ਼ੁਰੂ ਹੋਈ। ਤੁਹਾਨੂੰ ਵੀ ਸਟਾਰਟਿੰਗ 'ਚ ਹੋਈ? ਕਿਉਂਕਿ ਤੁਸੀਂ ਤਾਂ ਅ, ਤਬਲਾ ਵੀ ਵਜਾਉਣਾ ਸੀ, ਹਾਰਮੋਨੀਅਮ ਵੀ ਚਲਾਉਂਦੇ ਸੀਗੇ, ਤਾਂ ਫਿਰ ਉਦੋਂ ਤੁਹਾਨੂੰ ਕੋਈ ਦਿੱਕਤ ਹੋਈ?
ਚੁਭਨ ਤਾਂ ਸੀ, ਪਰ ਇੱਕ ਇਹ ਆਸ ਸੀ ਜਾਂ ਕਹਿ ਲਓ ਇੱਛਾ ਸੀ ਮੈਂ ਤਬਲਾ ਵਜਾਉਣਾ ਹੈ।
ਹੂੰ। ਹੂੰ।
ਮੈਂ ਤਾਂ ਕਰਕੇ ਉੱਥੋਂ ਨਾ ਚਾਹੁੰਦਿਆਂ ਵੀ ਉਹਨੂੰ ਆਪਣੇ ਤੇ ਇਫੈਕਟੇਬਲ ਨਹੀਂ ਹੋਣ ਦਿੱਤਾ, ਉਹਦਾ ਅਸਰ ਨਹੀਂ ਆਪਣੇ ਤੇ ਆਉਣ ਦਿੱਤਾ।
ਹੂੰ।
ਮੈਨੂੰ ਚੁਭਣ ਹੁੰਦੀ, ਮੈਂ ਤਬਲਾ ਵੀ ਵਜਾਇਆ ਕਰਨਾ, ਕੀ ਡਿਊਟੀ ਕਰਦਾ ਰਿਹਾ ਮੈਂ ਤਬਲੇ ਤੇ।
ਹੂੰ। ਅੱਛਾ।
ਸਟਾਰਟਿੰਗ ਮੈਂ ਗੋਪਾਲ ਨਗਰ ਤੋਂ ਕੀਤੀ, ਕੁਝ ਸਮਾਂ ਬੰਦਾ ਬਹਾਦਰ ਗੁਰਦੁਆਰਾ ਸਾਹਿਬ ਜਲੰਧਰ, ਉੱਥੇ ਗੁਰਦੇਵ ਨਗਰ ਰਿਹਾ, ਔਰ ਇਸੇ ਦੌਰਾਨ ਮੈਂ Lala Jagat Narayan D A V public school, ਉੱਥੇ ਤਕਰੀਬਨ ਦੋ ਸਾਲ ਤਬਲਾ ਟੀਚਰ ਰਿਹਾ।
ਹੂੰ। ਹੂੰ। ਅੱਛਾ।
ਇਹਦੇ ਨਾਲ ਵੀ ਫਿਰ ਮੈਂ ਹੌਲੀ ਹੌਲੀ ਤਬਲੇ ਤੋਂ ਚੇਂਜ ਹੋ ਕੇ ਐਜ਼ ਏ ਹੈੱਡ ਰਾਗੀ ਹਾਰਮੋਨੀਅਮ ਤੇ ਸ਼ੁਰੂ ਕੀਤਾ ਕੀਰਤਨ।
ਹੂੰ ਹੂੰ। ਹੂੰ।
ਪਰ ਕੀਰਤਨ ਕਰਨ ਦੇ ਬਾਵਜੂਦ ਵੀ ਮੈਂ ਕਈ ਵਾਰ ਗੁਰੂ ਘਰ ਬੱਚੀਆਂ ਨੇ ਆਉਣਾ, ਸ਼ਬਦ ਪੜ੍ਹਨਾ, ਤੇ ਮੈਂ ਨਾਲ ਤਬਲਾ ਵਜਾ ਦਿਆ ਕਰਨਾ।
ਹੂੰ।
ਪ੍ਰੋਪਰਲੀ ਤਕਰੀਬਨ ਮੈਂ ਦੋ ਹਜ਼ਾਰ ਪੰਜ ਵਿੱਚ ਕੀਰਤਨ ਚ ਆ ਗਿਆ ਸੀ।
ਹੂੰ। ਅੱਛਾ, ਮੈਂ ਇਹ ਵੀ ਜ਼ਰੂਰ ਜਾਣਨਾ ਚਾਹਾਂਗੀ ਕਿ ਉਸ ਦੌਰਾਨ ਤੁਹਾਨੂੰ ਇੰਨਾ ਜ਼ਿਆਦਾ ਉਮੀਦ ਸੀਗੀ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਿਹਾ ਕਿ ਆਉਣ ਵਾਲੇ ਟਾਈਮ 'ਚ ਠੀਕ ਹੋ ਸਕਦੀਆਂ ਨੇ। ਇਸ ਦੌਰਾਨ ਨਾ ਪਰਿਵਾਰ ਦੀ ਸਪੋਰਟ ਵੀ ਬਹੁਤ ਚਾਹੀਦੀ ਹੁੰਦੀ ਹੈ, ਬਾਕੀ ਚੀਜ਼ਾਂ ਦੀ ਵੀ।
ਜੀ।
ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਮੰਨਦੇ ਹੋ ਕਿ ਤੁਸੀਂ ਸਾਰੀਆਂ ਚੀਜ਼ਾਂ ਨੂੰ ਝੱਲ ਕੇ ਅੱਗੇ ਆਏ, ਤੁਸੀਂ ਉਸ ਨੂੰ ਆਪਣੀ ਪਛਾਣ ਬਣਾਇਆ, ਉਸ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੱਤਾ। ਗੁਰੂ ਸਾਹਿਬ ਦੀ ਮਿਹਰ ਮੰਨਦੇ ਹੋ, ਨਾਲ ਦੀ ਨਾਲ ਪਰਿਵਾਰ ਦੀ ਸਪੋਰਟ ਮੰਨਦੇ ਹੋ?
ਦੇਖੋ, ਦੁਨੀਆ ਵਿੱਚ ਕੋਈ ਇਨਸਾਨ ਹੈ ਉਸ ਮਾਲਕ ਦੀ ਕਿਰਪਾ ਤੋਂ, ਰਹਿਮਤ ਤੋਂ ਵੱਖਰਾ ਨਹੀਂ ਹੈ, ਵਾਂਝਾ ਨਹੀਂ ਹੈ।
ਹੂੰ। ਹੂੰ। ਹੂੰ।
ਦੂਸਰੇ ਨੰਬਰ ਤੇ ਮਾਂ-ਬਾਪ ਦਾ ਸਹਾਰਾ ਹੁੰਦਾ, ਔਰ ਉਸ ਤੋਂ ਬਾਅਦ ਸਾਨੂੰ ਕੀਰਤਨੀਆਂ ਨੂੰ, ਪ੍ਰਚਾਰਕ ਜਨਾਂ ਨੂੰ ਸੰਗਤ ਦਾ ਬਹੁਤ ਵੱਡਾ ਸਹਾਰਾ ਹੁੰਦਾ, ਸੰਗਤ ਦੀਆਂ ਅਸੀਸਾਂ ਨਾਲ ਹੁੰਦੀਆਂ।
ਹੂੰ। ਹੂੰ।
ਔਰ ਜਿੱਥੇ ਇਹ ਸਾਰਾ ਕੁਝ ਸੀ, ਉੱਥੇ ਜਲੰਧਰ ਸ਼ਹਿਰ ਦੀ ਬੜੀ ਸਨਮਾਨਯੋਗ ਸ਼ਖਸੀਅਤ ਪਰਮ ਪੂਜ ਸਵਾਮੀ ਸ਼ਾਂਤਾਨੰਦ ਜੀ ਗੋਪਾਲ ਨਗਰ ਵਾਲੇ, ਇਹਨਾਂ ਦਾ ਪਿਆਰ ਰਿਹਾ।
ਹੂੰ। ਹੂੰ।
ਹਰਪ੍ਰੀਤ ਸਿੰਘ ਜੀ ਅੰਮ੍ਰਿਤ ਕੰਪਿਊਟਰ, ਉਹਨਾਂ ਦੀ ਦੋਸਤੀ ਰਹੀ। ਗੁਰਦੀਪ ਸਿੰਘ ਜੀ ਕਾਲੜਾ, ਹੋਰ ਬਹੁਤ ਸਾਰੇ ਗੁਰਮੁਖ ਪਿਆਰੇ ਜਿਨ੍ਹਾਂ ਦਾ ਪਿਆਰ, ਜਿਨ੍ਹਾਂ ਦੀਆਂ ਅਸੀਸਾਂ, ਜਿਨ੍ਹਾਂ ਦਾ ਮਾਰਗਦਰਸ਼ਕ ਜੀਵਨ 'ਚ ਬਣਿਆ ਰਿਹਾ, ਔਰ ਅੱਜ ਵੀ ਕਿਰਪਾ ਹੈ ਉਹਨਾਂ ਦੀ, ਉਹਨਾਂ ਦਾ ਸਹਿਯੋਗ ਆ।
ਹੂੰ। ਹੂੰ।
ਕੋਈ ਦੁੱਖ ਸੁੱਖ ਹੈ, ਕਈ ਵਾਰੀ ਆਪਾਂ ਕਿਤੇ ਗੱਲ ਘਰ ਵਿੱਚ ਵੀ ਨਹੀਂ ਕਰ ਸਕਦੇ, ਪਰ ਮੈਂ ਉਹ ਹਰ ਗੱਲ ਆਪਣੀ ਸਵਾਮੀ ਜੀ ਨਾਲ ਕਰ ਲੈਂਦਾ।
ਹੂੰ। ਹੂੰ।
ਜਿੰਨਾ ਤੁਹਾਡਾ ਮਨ ਵੀ ਹਲਕਾ ਹੋ ਜੇ, ਤੁਹਾਨੂੰ ਅੱਗੋਂ ਰਾਹ ਵੀ ਮਿਲ ਜੇ, ਮੈਂ ਕਿਵੇਂ ਹੁਣ ਇਸ ਚੀਜ਼ ਤੋਂ ਬਾਹਰ ਨਿਕਲਾਂ।
ਹੂੰ। ਹੂੰ।
ਉਹ ਸਵਾਮੀ ਜੀ ਬੜੀ ਕਿਰਪਾ ਕਰਦੇ ਨੇ।
ਜੀ। ਅੱਛਾ, ਜਿੱਦਾਂ ਅ, ਤੁਸੀਂ ਕਿਹਾ ਕਿ ਤੁਹਾਨੂੰ ਬਹੁਤ ਸਾਰੇ ਲੋਕਾਂ ਨੇ ਸਪੋਰਟ ਕੀਤਾ, ਤੁਹਾਡੇ ਜਿਹੜੇ ਅ, ਨਾਲ ਕੰਮ ਕਰਦੇ ਸੀਗੇ, ਜਿਨ੍ਹਾਂ ਨਾਲ ਤੁਸੀਂ ਕੰਮ ਕੀਤਾ ਹੋਇਆ, ਉਹਨਾਂ ਨੇ ਸਪੋਰਟ ਕੀਤਾ। ਪਰ ਕਦੇ-ਕਦੇ ਐਵੇਂ ਹੁੰਦਾ ਹੈ ਕਿ ਆਪਾਂ ਜਦੋਂ ਆਪਣੀ ਜ਼ਿੰਦਗੀ 'ਚ ਖੜੋਤ ਦੇ ਸਮੇਂ ਆਉਂਦੇ ਹਾਂ ਨਾ, ਤਾਂ ਕਈ ਵਾਰ ਲੋਕ ਪੈਰ ਵੀ ਪਿਛਾਂਹ ਖਿੱਚਦੇ ਨੇ ਜਾਂ ਫਿਰ ਅ, ਕੁਝ ਨਾ ਕੁਝ ਅਜਿਹਾ ਸਾਡੀ ਜ਼ਿੰਦਗੀ ਦੇ ਵਿੱਚ ਹੁੰਦਾ ਕਿ ਲੋਕ ਸਾਡੇ ਨਾਲ ਕੁਝ ਵਤੀਰਾ ਵੱਖਰਾ ਜਿਹਾ ਨਜ਼ਰ ਆਉਂਦਾ ਹੈ। ਤੁਹਾਨੂੰ ਕਦੇ ਇੱਦਾਂ ਲੱਗਿਆ?
ਦੇਖੋ, ਸੰਸਾਰ ਹੈ, ਸੰਸਾਰਕ ਲੋਕ ਵੀ ਕਰਦੇ ਨੇ, ਪਰਿਵਾਰਕ ਲੋਕ ਵੀ ਕਰਦੇ, ਰਿਸ਼ਤੇਦਾਰ ਵੀ ਕਰਦੇ ਨੇ।
ਹੂੰ। ਹੂੰ।
ਪਰ ਜੇ ਆਪਾਂ ਇਸ ਚੀਜ਼ ਨੂੰ ਬਹੁਤੀ ਪਰਵਾਹ ਨਾਲ ਚੱਲਾਂਗੇ ਵੀ ਉਹਨਾਂ ਨੇ ਮੈਨੂੰ ਇੱਦਾਂ ਕਿਉਂ ਕਿਹਾ, ਉਹਨਾਂ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਫਿਰ ਆਪਾਂ ਅੱਗੇ ਨਹੀਂ ਜਾ ਸਕਾਂਗੇ।
ਹੂੰ। ਹੂੰ। ਹੂੰ।
ਤੁਸੀਂ ਆਪਣਾ ਦ੍ਰਿਸ਼ਟੀਕੋਣ ਮਾਲਕ ਤੇ ਛੱਡ ਦਿਓ।
ਹੂੰ।
ਜੋ ਮਾਲਕ ਦਰਸ਼ਨ ਦੇਵੇਗਾ, ਜੋ ਮਾਲਕ ਸਾਨੂੰ ਕਿਰਪਾ ਕਰੇਗਾ, ਜੋ ਰਸਤਾ ਦੇਵੇਗਾ, ਆਪਾਂ ਰਸਤੇ ਚੱਲ ਪਾਂਗੇ।
ਹੂੰ।
ਕੋਈ ਨਾ ਕੋਈ ਤਾਂ ਸਾਡੀ ਮੰਜ਼ਿਲ ਅੱਗੋਂ ਬਣੇਗੀ ਨਾ।
ਹੂੰ।
ਤੇ ਜੇ ਆਪਾਂ ਸਟੇਬਲ ਹੀ ਹੋ ਗਏ, ਨਹੀਂ ਇਹ ਤਾਂ ਔਖਾ ਹੋ ਗਿਆ, ਮੈਂ ਇਹਨਾਂ ਤੋਂ ਬਿਨਾਂ ਕੰਮ ਕਿੱਦਾਂ ਕਰਨਾ, ਕਿਵੇਂ ਚੱਲਾਂਗਾ, ਫਿਰ ਆਪਾਂ ਰੁਕ ਸਕਦੇ ਹਾਂ।
ਹੂੰ। ਹੂੰ।
ਤੇ ਜੇ ਆਪਾਂ ਮਾਲਕ ਕੋਲੋਂ ਮਾਰਗਦਰਸ਼ਕ ਮੰਗ ਲਾਂਗੇ ਤੇ ਫਿਰ ਮਾਲਕ ਕਿਰਪਾ ਕਰਦਾ, ਤੁਹਾਨੂੰ ਕੋਈ ਨਾ ਕੋਈ ਰਾਹ ਦੇ ਦਿੰਦਾ।
ਹੂੰ। ਅੱਛਾ, ਆਖਿਰ ਦੇ ਵਿੱਚ ਭਾਈ ਸਾਹਿਬ ਜੀ, ਮੈਂ ਤੁਹਾਡੇ ਤੋਂ ਇਹ ਜਾਣ- ਜਾਣਨਾ ਚਾਹਾਂਗੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਤੁਹਾਡੇ ਨਾਲ?
ਮੇਰੀ ਫੈਮਿਲੀ 'ਚ ਨੇ ਜੀ ਮੰਮੀ ਨੇ, ਛੋਟੀ ਭੈਣ ਹੈ, ਮੇਰੀ ਆਪਣੀ ਬੇਟੀ ਔਰ ਇੱਕ ਭੈਣ ਉਹ ਮੈਰਿਡ ਨੇ ਆਦਰਸ਼ ਨਗਰ।
ਹੂੰ। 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 ਹੂੰ।
ਆਪਣੇ ਮੇਰੇ ਜੀਵਨ ਸਾਥੀ, ਉਹਨਾਂ ਨੂੰ ਤਕਰੀਬਨ ਚਾਰ ਸਾਲ ਦੁਨੀਆ ਤੋਂ ਗਿਆ ਨੂੰ ਹੋ ਚੱਲੇ।
ਹੂੰ।
ਅਸੀਂ ਇੰਨੀ ਕੁ ਫੈਮਿਲੀ ਹਾਂ ਜੀ।
ਹੂੰ। ਅੱਛਾ, ਮੈਂ ਨਾ ਇੱਥੇ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਲੋਕ ਤੁਹਾਡੀ ਜਦੋਂ ਇਹ ਇੰਟਰਵਿਊ ਸੁਣਦੇ ਨੇ ਨਾ, ਉਹ ਬਹੁਤ ਇੰਸਪਾਇਰ ਹੁੰਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਉਹ ਆਪਣੇ ਘਰਾਂ ਦੇ ਵਿੱਚ ਕਈ ਵਾਰ ਅ, ਹੁੰਦਾ ਕਿ ਮੁਸੀਬਤ ਆਉਂਦੀ ਹੈ, ਬੈਠ ਜਾਂਦੇ ਨੇ, ਪਰ ਤੁਹਾਡੀ ਅ, ਜਿਹੜੀ ਇਹ ਕਹਾਣੀ ਸੁਣ ਕੇ ਜ਼ਰੂਰ ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ, ਅਸੀਂ ਮੁਸੀਬਤਾਂ ਲੰਘ ਕੇ ਅੱਗੇ ਜਾ ਸਕਦੇ ਹਾਂ। ਤੁਸੀਂ ਉਹਨਾਂ ਨੂੰ ਕੀ ਅ, ਸੁਨੇਹਾ ਦੇਣਾ ਚਾਹੋਗੇ?
ਦੇਖੋ, ਜੇ ਆਪਾਂ ਹਾਰ ਮੰਨ ਲਵਾਂਗੇ ਤੇ ਫਿਰ ਤਾਂ ਹਾਰੇ ਪਏ, ਤੇ ਜੇ ਯਤਨ ਕਰਾਂਗੇ ਵੀ ਆਪਾਂ ਇਸ ਚੀਜ਼ ਤੇ ਜਿੱਤ ਪਾਉਣੀ, ਜਿੱਤ ਹੋਵੇ ਨਾ ਹੋਵੇ, ਆਪਾਂ ਐਫਰਟ ਹੀ ਕਰ ਲਈਏ, ਸਾਡਾ ਉਹ ਵੀ ਪਰਵਾਨ ਹੈ।
ਹੂੰ। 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 ਹੂੰ।
ਘੱਟੋ ਘੱਟ ਕੋਈ ਇਹ ਤਾਂ ਨਹੀਂ ਨਾ ਕਹੇਗਾ ਵੀ ਵਿਹਲਾ ਬੈਠਾ ਹੋਇਆ।
ਹੂੰ।
ਆਪਾਂ ਕੁਝ ਨਾ ਕੁਝ ਤਾਂ ਕਰਨ ਯੋਗ ਹੋ ਜਾਂਗੇ, ਤੇ ਸਾਡਾ ਕੁਝ ਨਾ ਕੁਝ ਕਰਨਾ ਹੀ ਇੱਕ ਜਿੱਤ ਹੈ।
ਹੂੰ। ਹੂੰ।
ਮੈਂ ਇਹ ਬੇਨਤੀ ਕਰਾਂਗਾ ਵੀ ਕਦੀ ਹਾਰ ਕੇ ਦੁਨੀਆ ਤੋਂ ਦੂਰ ਨਾ ਹੋ ਜਾਈਏ, ਦੁਨੀਆ ਦੇ ਨਾਲ ਸੰਸਾਰ ਨਾਲ ਜੁੜੇ ਰਹੀਏ, ਆਪਾਂ ਉਦਮੀ ਰਹੀਏ, ਪੁਰਸ਼ਾਰਥ ਕਰੀਏ, ਤਾਂ ਜੋ ਉਸ ਪੁਰਸ਼ਾਰਥ ਦਾ ਸਦਕਾ ਅਸੀਂ ਦੁਨੀਆ ਨਾਲ ਸਾਂਝ ਬਣਾ ਸਕੀਏ।
ਹੂੰ। ਹੂੰ। ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਜੀ, ਤਾਂ ਇਸ ਇੰਟਰਵਿਊ ਨੂੰ ਵੇਖ ਕੇ ਅ, ਜ਼ਰੂਰ ਤੁਹਾਨੂੰ ਵੀ ਕੋਈ ਨਾ ਕੋਈ ਇੰਸਪੀਰੇਸ਼ਨ, ਕੋਈ ਨਾ ਕੋਈ ਮੋਟੀਵੇਸ਼ਨ ਜ਼ਰੂਰ ਮਿਲੀ ਹੋਏਗੀ ਕਿ ਕਿਸ ਤਰੀਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਔਂਕੜਾਂ ਤੋਂ ਪਾਰ ਲੰਘ ਸਕਦੇ ਹੋ, ਕਿਸ ਤਰੀਕੇ ਮੁਸੀਬਤਾਂ ਨੂੰ ਛੱਡ ਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਨੂੰ ਛੱਡ ਕੇ ਪੋਜ਼ਿਟਿਵਿਟੀ ਨੂੰ ਦੇਖ ਸਕਦੇ ਹੋ, ਤਾਂ ਕਿਸ ਤਰੀਕੇ ਤੁਸੀਂ ਇਹਨਾਂ ਸਾਰੀਆਂ ਪਰਿਸਥਿਤੀਆਂ ਦੇ ਵਿੱਚ ਖੁਦ ਨੂੰ ਅੱਗੇ ਲਿਜਾ ਸਕਦੇ ਹੋ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਸ਼ੋਅ ਪਸੰਦ ਆਇਆ ਹੋਵੇਗਾ। ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ R P D twenty four.
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।